ਫਗਵਾੜਾ ਦੇ ਗੋਲ ਚੌਕ ਨਜ਼ਦੀਕ ਕਾਰ ਚਾਲਕਾਂ ਵੱਲੋਂ ਪ੍ਰਾਈਵੇਟ ਕੰਪਨੀ ਦੀ ਬੱਸ ਨੂੰ ਰੋਕ ਕੇ ਡਰਾਈਵਰ ਅਤੇ ਕੰਡਕਟਰ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਬੱਸ ਦੀ ਵੀ ਭੰਨਤੋੜ ਕਰ ਮੌਕੇ ਤੋਂ ਫਰਾਰ ਹੋ ਗਏ। ਇਸ ਦੌਰਾਨ ਡਰਾਈਵਰ ਅਤੇ ਕੰਡਕਟਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀਆਂ ਦੀ ਪਹਿਚਾਣ ਡਰਾਈਵਰ ਵਿਸ਼ਾਲ ਵਾਸੀ ਨਵਾਂ ਸ਼ਹਿਰ ਅਤੇ ਕੰਡਕਟਰ ਰਜਤ ਵਾਸੀ ਨੂਰਪੁਰ ਵਜੋਂ ਹੋਈ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਕੰਡਕਟਰ ਨੇ ਦੱਸਿਆ ਕਿ ਉਹ ਰੌਣੀ ਬੱਸ ਤੇ ਕੰਡਕਟਰ ਹੈ। ਉਹ ਲੁਧਿਆਣਾ ਤੋਂ ਜਲੰਧਰ ਆ ਰਹੇ ਸੀ ਤਾਂ ਲਾਡੋਵਾਲ ਟੋਲ ਪਲਾਜ਼ੇ ਕੋਲ ਇੱਕ ਕਾਰ, ਜਿਸ ਨੂੰ ਇੱਕ ਔਰਤ ਚਲਾ ਰਹੀ ਸੀ, ਉਹਨਾਂ ਦੀ ਬੱਸ ਨਾਲ ਮਾਮੂਲੀ ਜਿਹੀ ਟੱਕਰ ਹੋ ਗਈ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਫਗਵਾੜਾ ਪਹੁੰਚ ਕੇ ਇਸ ਸੰਬੰਧੀ ਗੱਲਬਾਤ ਕਰਨ ਲਈ ਕਿਹਾ ਗਿਆ। ਕਾਰ ਚਾਲਕ ਔਰਤ ਵੱਲੋਂ ਕਿਹਾ ਕਿ ਮੇਰੇ ਲੜਕੇ ਤੁਹਾਡੇ ਨਾਲ ਗੱਲ ਕਰਨਗੇ। ਜਦੋਂ ਬੱਸ ਫਗਵਾੜਾ ਦੇ ਗੋਲ ਚੌਂਕ ਨਜ਼ਦੀਕ ਪੁੱਜੀ ਤਾਂ ਕਾਲੇ ਰੰਗ ਦੀ ਬਲੈਨੋ ਕਾਰ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ। ਇੰਨੇ ਨੂੰ ਕਾਰ ਵਿੱਚੋਂ ਦੋ ਨੌਜਵਾਨ ਉਤਰੇ ਅਤੇ ਦਾਤਰ ਨਾਲ ਉਹਨਾਂ ਉੱਪਰ ਹਮਲਾ ਕਰ ਦਿੱਤਾ ਅਤੇ ਬੱਸ ਦੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ। ਇਹ ਸਭ ਦੇਖਦੇ ਹੋਏ ਬੱਸ ਵਿੱਚ ਬੈਠੀਆਂ ਸਵਾਰੀਆਂ ਵੀ ਘਬਰਾਉਂਦੀਆਂ ਹੋਈਆਂ ਬੱਸ ਵਿੱਚੋਂ ਹੇਠਾਂ ਉਤਰ ਗਈਆਂ। ਮੌਕੇ ਤੇ ਪੁੱਜੇ ਪੀਸੀਆਰ ਦੇ ਏਐਸਆਈ ਰਾਮਸ਼ਰਨ ਦਾਸ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਉਹਨਾਂ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ। ਉਹਨਾਂ ਵੱਲੋਂ ਮੌਕੇ ਤੇ ਪਹੁੰਚ ਜਾਣਕਾਰੀ ਹਾਸਲ ਕਰ ਮਾਮਲਾ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਅਤੇ ਅਗਲੀ ਕਾਰਵਾਈ ਥਾਣਾ ਸਿਟੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਰਜਤ ਹੈ ਜੀ।
ਕੀ ਨਾਮ ਜੀ?
ਰਜਤ।
ਰਜਤ।
ਕਿਹੜੀ ਬੱਸ ਚਲਾਉਂਦੇ ਜੀ?
ਰੌਣੀ ਬੱਸ ਤੇ ਕੰਡਕਟਰ ਹੈ ਜੀ।
ਤੇ ਕੀ ਮਾਮਲਾ ਹੈ, ਤੁਹਾਡੇ ਸੱਟ ਲੱਗੀ ਹੈ?
ਮਾਮਲਾ ਇੱਦਾਂ ਸੀ, ਲੇਡੀਜ਼ ਗੱਡੀ ਚਲਾਉਣ ਲਈ ਸੀ, ਬਰੇਜ਼ਾ ਗੱਡੀ ਸੀ, PB 91 number ਸੀ ਅਤੇ ਫਲੋਰ ਤੋਂ ਟੋਲ ਟੈਕਸ ਤੋਂ ਥੋੜ੍ਹਾ ਜਿਹਾ ਪਿੱਛੇ ਸੀਗਾ ਅਤੇ ਉਹ ਲੇਡੀਜ਼ ਨੇ ਗੱਡੀ ਇੱਕੋ ਦਮ ਡਰਾਈਵਰ ਸਾਈਡ ਨੂੰ ਕਰਤੀ ਮੇਰੇ ਵੱਲ ਨੂੰ ਅਤੇ ਗੱਡੀ ਉਹਨਾਂ ਦੀ ਮਾੜਾ ਜਿਹਾ ਬੰਪਰ ਨਾਲ ਲੱਗਾ ਉਹਨਾਂ ਦਾ ਬੱਸ ਅਤੇ ਬੰਪਰ ਨਾਲ ਲੱਗੇ ਤੋਂ ਅਸੀਂ ਉਹਨਾਂ ਨੂੰ ਕਿਹਾ ਕਿ ਭੈਣ ਆ ਜਾਓ, ਫਗਵਾੜੇ ਜਾ ਕੇ ਗੱਲ ਕਰ ਲੈਂਦੇ ਆ, ਕੋਈ ਗੱਲ ਨਹੀਂ। ਅਸੀਂ ਫਗਵਾੜੇ ਆਉਣ ਲਈ ਅਸੀਂ ਕਿਹਾ ਪਿੱਛੇ ਆਉਣ ਡੇ ਕਿਹਾ ਰੋਕੀ ਗੱਡੀ। ਉਹ ਜਦ ਤੱਕ ਕਹਿੰਦੇ ਮੇਰੇ ਬੇਟੇ ਆਉਣ ਡੇ, ਉਹਨਾਂ ਨਾਲ ਗੱਲ ਕਰੀ। ਉਹਨਾਂ ਨੇ ਆਉਂਦਿਆਂ ਨੇ ਕੁਛ ਨਹੀਂ ਪੁੱਛਿਆ, ਉਹਨਾਂ ਨੇ ਆਉਂਦੇ ਮੇਰੇ ਦਾਤ ਮਾਰਨੇ ਸ਼ੁਰੂ ਕਰਤੇ ਅਤੇ ਡਰਾਈਵਰ ਦੇ ਵੀ ਦਾਤ ਵੱਜੇ ਆ। ਡਰਾਈਵਰ ਫਿਰ ਭੱਜ ਗਿਆ ਸੀ ਮੌਕੇ ਤੋਂ, ਬਹੁਤ ਮੁਸ਼ਕਲ ਜਾਨ ਬਚਾਈ ਹੈ।
ਕਿੰਨੇ ਲੋਕ ਸੀ ਬ੍ਰਦਰ ਉਹ ਜਿਹੜੇ ਆਏ?
ਉਹ ਤਿੰਨ ਚਾਰ ਜਾਣੇ ਸੀ, ਦੋ ਲੇਡੀਜ਼ ਸੀਗੀਆਂ ਜਿਹੜੀਆਂ ਉਹ ਪਹਿਲਾਂ ਗੱਡੀ ਜਿਹੜੀਆਂ ਸੀ ਉਹ ਚਲਾਉਂਦੀਆਂ ਸੀ, ਜਿਹੜੇ ਲੜਕੇ ਆਏ ਆ ਉਹ ਤਿੰਨ ਚਾਰ ਜਾਣੇ ਵੱਖਰੇ ਆਏ ਆ।
ਤੇ ਤੁਹਾਡੇ ਤੇ ਹਮਲਾ ਕਿਸ ਚੀਜ਼ ਨੇ ਕੀਤਾ?
ਦਾਤ ਸੀਗੇ ਵੱਡੇ ਵੱਡੇ ਦੋ ਜੀ।
ਨਹੀਂ, ਤੁਹਾਡੇ ਕੋਈ ਪੈਸੇ ਪੂਸੇ ਵੀ ਖੋਏ ਤੁਹਾਡੇ ਕੋਲ ਕੋਈ ਨਹੀਂ?
ਪੈਸੇ ਹੁਣ ਮੈਂ ਝੋਲਾ ਨਹੀਂ ਚੰਗੀ ਤਰ੍ਹਾਂ ਦੇਖਿਆ ਹੋਣਾ ਵਾ, ਕੋਈ ਪੈਸੇ ਵੀ ਹੋਣੇ ਆ ਜਿੱਦਾਂ ਵਾ, ਮੇਰੇ ਕੋਲ ਤਾਂ ਥੋੜ੍ਹੇ ਬਹੁਤੇ ਪੈਸੇ ਬਚੇ ਆ ਜੀ।
ਹੂੰ ਹੂੰ
ਹਾਂਜੀ।
ਭਾਈ, ਬੱਸ ਦਾ
ਕੱਲ੍ਹ ਦਾ ਹਿਸਾਬ ਸੀਗਾ ਪਿਆ ਵਿੱਚ ਗੱਡੀ।
ਕਿੱਥੋਂ ਆ ਰਹੇ ਕਿੱਥੋਂ ਤੇ ਕਿੱਥੇ ਜਾ ਰਹੇ ਸੀ
ਬੱਸ?
ਮੈਂ ਜੀ ਲੁਧਿਆਣਿਓਂ ਜਲੰਧਰ ਜਾਣ ਡਿਆ ਸੀਗਾ ਜੀ।
ਤੇ ਜਿਸ ਤਰ੍ਹਾਂ ਗੁੰਡਾਗਰਦੀ ਹੋਈ ਹੈ, ਰੋਡ ਤੇ ਗੱਡੀ ਚੱਲੀ ਹੈ, ਗੁੰਡਾਗਰਦੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤੇ ਕੀ
ਬਸ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜੋ ਨੁਕਸਾਨ ਹੋਇਆ ਸਾਡਾ, ਗੱਡੀ ਵੀ ਭੰਨੀ ਉਹਨਾਂ ਨੇ ਬਾਅਦ 'ਚ।
ਹਾਂ, ਕੀ ਪੁਲਿਸ ਕਾਰਵਾਈ ਕਰਾਓਗੇ ਤੁਸੀਂ?
ਹਾਂਜੀ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਮੈਂ ਫਗਵਾੜੇ ਦਾ ਰਹਿਣ ਵਾਲਾ।
ਕੁਲਵੰਤ, ਹਾਂ ਕੁਲਵੰਤ ਸਿੰਘ, ਕੀ ਮਾਮਲਾ ਜਿਹੜਾ ਕਿ ਤੁਸੀਂ ਬੰਦੇ ਲੈ ਕੇ
ਮਾਮਲਾ ਸਰ, ਮੈਂ ਹਾਈਵੇ ਤੋਂ ਆ ਰਿਹਾ ਸੀ ਅਤੇ ਅੱਗੇ ਬੱਸ ਵਾਲੇ ਨਾਲ ਕਿਸੇ ਗੱਡੀ ਵਾਲੇ ਦੀ ਫਾਈਟ ਹੋਈ ਆ, ਉਹਨਾਂ ਦੀ ਪਿੱਛੇ ਕੋਈ ਬਹਿਸਬਾਜ਼ੀ ਹੋਈ ਹੋਣੀ ਫਿਲੌਰ ਦੇ ਕੋਲੇ ਜੋ ਦੱਸ ਰਹੇ ਸੀ ਬੰਦਾ ਕਨੈਕਟਰ, ਅਤੇ ਉਹ ਬੰਦੇ ਉਹਦੇ ਬੰਦੇ ਦੇ ਦਾਤ ਮਾਰ ਕੇ ਡਰਾਈਵਰ ਤਾਂ ਉਸ ਮੌਕੇ ਤੋਂ ਫਰਾਰ ਹੋ ਗਿਆ ਸੀ ਅਤੇ ਉਹਦੇ ਬਲੀਡਿੰਗ ਕਾਫੀ ਨਿਕਲੀ ਅਤੇ ਅਸੀਂ ਹੁਣ ਸਿਵਲ ਹਸਪਤਾਲ ਉਹਨੂੰ ਲੈ ਕੇ ਆਏ ਹੋਏ ਹਾਂ ਭਾਅ ਜੀ।
ਹੈਲਪ ਲਈ ਲੈ ਕੇ ਆਏ?
ਹਾਂਜੀ, ਹੈਲਪ ਲਈ ਲੈ ਕੇ ਆਏ ਹਾਂ ਸਰ।
ਇਹ ਪਤਾ ਲੱਗਾ ਵੀ ਉਹ ਕਾਤੇ ਬੰਦੇ ਆਏ ਸੀ, ਇਸ ਕੁਛ ਆਇਆ?
ਨਹੀਂ, ਉਹ ਗੱਡੀ 'ਤੇ ਆਏ ਸੀ ਭਾਅ ਜੀ, ਹੁਣ ਨੰਬਰ ਨਹੀਂ ਨੋਟ ਕਰ ਸਕੇ ਅਸੀਂ ਵੀ ਥੋੜ੍ਹਾ ਲੇਟ ਹੀ ਪਹੁੰਚੇ ਹਾਂ। ਉਸ ਟਾਈਮ ਕਾਫੀ ਬਲੀਡਿੰਗ ਨਿਕਲ ਰਹੀ ਸੀ, ਭਾਅ ਜੀ ਦੇ ਦਾਤ ਲੱਗਿਆ ਹੋਇਆ ਸੀ ਅਤੇ ਉਸ ਟਾਈਮ ਬੰਦੇ ਉਸ ਟਾਈਮ ਉਸ ਥਾਂ ਤੋਂ ਚਲੇ ਗਏ ਸੀ।
ਹੂੰ ਹੂੰ
ਗੱਡੀ ਵਾਲੇ ਭਾਅ ਜੀ, ਡਰਾਈਵਰ ਭਾਅ ਜੀ ਫਰਾਰ ਹੋ ਗਏ ਸੀ ਉਸ ਟਾਈਮ।
ਤੁਸੀਂ ਵੀ ਹੈਲਪ ਲਈ ਚੱਕ ਲਿਆਏ?
ਹਾਂਜੀ, ਅਸੀਂ ਹੈਲਪ ਲਈ ਸਿਵਲ ਹਸਪਤਾਲ 'ਚ ਭਾਅ ਜੀ ਉਹਨਾਂ ਨੂੰ ਲੈ ਕੇ ਆਏ ਹੋਏ ਹਾਂ।
ਆਪਣਾ
ਐਸਆਈ ਰਾਮ ਸਰਨਦਾਸ ਜੀ।
ਕੀ ਮਾਮਲਾ ਜਿਹੜਾ ਤੁਸੀਂ ਇੱਥੇ ਪਹੁੰਚੇ ਆ?
ਉਹ ਸਾਨੂੰ ਕਾਲ ਆਈ ਆ ਜੀ, ਉੱਥੇ ਨਾ ਪੇਪਰ ਚੌਂਕ ਦੇ ਲਾਗੇ ਐਕਸੀਡੈਂਟ ਹੋਇਆ। ਇੱਥੇ ਆ ਕੇ ਦੇਖਿਆ ਤੇ ਕੰਡਕਟਰ ਦੇ ਬਹੁਤ ਜ਼ਿਆਦਾ ਸੱਟ ਲੱਗੀ ਸੀ, ਕੋਈ ਜਿਵੇਂ ਦਾਤਰ ਵਗੈਰਾ ਕਿਸੇ ਨਾਲ ਸੱਟ ਮਾਰੀ ਹੁੰਦੀ ਹੈ। ਉਹਨੂੰ ਸਿਵਲ ਹਸਪੀਟਲ ਭੇਜਿਆ ਤੇ ਹਾਲਾਂਕਿ ਜਿਹੜੇ ਬੰਦਿਆਂ ਨੇ ਮਾਰੀ ਹੈ, ਉਹਨਾਂ ਬੰਦਿਆਂ ਦੇ ਬਾਰੇ ਕੋਈ ਨਹੀਂ ਜਾਣਕਾਰੀ ਮਿਲੀ। ਤੇ ਹਾਲਾਂਕਿ ਕਿਸੇ ਇੱਥੇ ਯਾਤਰੀਆਂ ਨੇ ਖੜ੍ਹਿਆਂ ਨੇ ਦੱਸਿਆ PB 60 PB 91 60 69 ਕਾਲੇ ਰੰਗ ਦੀ ਬਲੈਨੋ ਕਾਰ ਆ, ਉਹਦੇ ਵਿੱਚ ਉਹ ਬੰਦੇ ਜਿਹੜੇ ਆ ਸੱਟ ਮਾਰਨ ਵਾਲੇ ਸੀਗੇ, ਉਹ ਦੌੜ ਗਏ। ਉਹਨਾਂ ਦੇ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ ਜੀ। ਤੇ ਥਾਣੇ ਸਿਟੀ ਵਾਲਿਆਂ ਦੀ ਜਿਹੜੀ ਅਗਲੇਰੀ ਕਾਰਵਾਈ ਉਹ ਕੀਤੀ ਜਾਊਗੀ। Thank you.
ਹਾਂਜੀ।
ਪੇਸ਼ੈਂਟ ਰਾਜਨ ਆਇਆ ਆ, ਵੈਸੇ ਇਹ ਵਾਸੀ ਹੈਗਾ ਨੂਰਪੁਰ ਦਾ, ਕੰਡਕਟਰ ਆ ਇਹ ਬੱਸ ਦਾ, ਤੇ ਇਹਨਾਂ ਦੀ ਗੱਡੀ ਕਿਸੇ ਕਾਰ ਵਾਲੇ ਵਿੱਚ ਵੱਜ ਗਈ ਤੇ ਉਸ ਤੋਂ ਬਾਅਦ ਵਿੱਚ ਕਾਰ ਵਾਲੇ ਨੇ ਮਾਰਿਆ ਇਹਨਾਂ ਨੂੰ, ਤੇ ਪਰਚਾ ਕਟਵਾਉਣ ਲੱਗੇ ਨੇ। ਫਸਟ ਏਡ ਹੋ ਗਈ ਹੈ, ਇੰਜੈਕਸ਼ਨ ਲੱਗ ਗਏ ਆ, ਸਟਿਚਿੰਗ ਹੋ ਗਈ ਹੈ। ਤੇ ਕੰਡੀਸ਼ਨ ਅਜੇ ਬਲੀਡਿੰਗ ਜ਼ਿਆਦਾ ਹੋਈ ਹੈ, ਵੈਸੇ ਠੀਕ ਹੈ।
ਕੰਡੀਸ਼ਨ ਕਿੱਦਾਂ ਮੈਡਮ? ਅਤੇ ਕੀ ਕਾਰਵਾਈ?
ਬਾਕੀ ਅੱਗੇ ਹੁਣ ਪੁਲਿਸ ਕਾਰਵਾਈ ਅਸੀਂ ਕਰ ਦਿੱਤੀ ਆ, ਠੀਕ ਹੈ, ਬਾਕੀ ਉਹ ਅੱਗੇ ਕਰਨਗੇ। ਅਸੀਂ ਆਪਣੇ ਵੱਲੋਂ ਜੋ ਸਾਡਾ ਕਾਗਜ਼ੀ ਕਾਰਵਾਈ ਉਹ ਕਰ ਦਿੱਤੀ।